ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਤੇ ਇੱਧਰ ਅਰਪਨ ਸਾਡਾ ਰੈਡੀ ਹੋ ਗਿਆ। ਹਾਂਜੀ, ਚਾਚਾ ਜੀ ਦੀ ਜਿੱਦਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਸਾਡੇ ਉੱਧਰ ਚਾਚਾ ਜੀ ਕੀ ਕੁੜੀ ਦਾ ਵਿਆਹ ਵਾ ਤੇ ਅੱਜ ਉਹਨਾਂ ਦੇ ਚੜ੍ਹੀ ਆ ਜੀ ਕੜਾਹੀ ਤੇ ਆਪਾਂ ਜਾਂਦੇ ਹਾਂ ਹੁਣ ਉੱਧਰ ਨੂੰ। ਤੇ ਇੱਧਰ ਅਰਪਨ ਵੀ ਰੈਡੀ ਹੋ ਗਈ ਆ, ਚੁੰਡੀਆਂ ਕਰ ਲਈਆਂ ਸੋਹਣੀਆਂ ਸੋਹਣੀਆਂ, ਸੂਈਆਂ ਲਾ ਲਈਆਂ ਨੇ। ਦੱਸਿਓ ਕਮੈਂਟ ਕਰਕੇ ਕਿ ਅਰਪਨ ਕਿੱਦਾਂ ਦੀ ਲੱਗਦੀ ਆ। ਤੇ ਉਸ ਤੋਂ ਬਾਅਦ ਵਿੱਚ ਜੀ ਅਸੀਂ ਸਾਰੇ ਜਾਣੇ। ਹਾਂਜੀ। ਕੀ ਬਣਾਉਂਦੇ ਆ ਅਰਪਨ? ਹੈਂ? ਨਹੀਂ ਚੱਲਦੀ। ਇੱਕ ਇੱਧਰ ਲੱਗੇ ਹੋਏ ਆ ਹਲਵਾਈ, ਬੀਬੀਆਂ ਭੈਣਾਂ। ਹਾਂਜੀ ਗਾਈਜ਼, ਇੱਥੇ ਅਸੀਂ ਉਸ ਤੋਂ ਬਾਅਦ 'ਚ ਜੀ ਘਰੇ ਹੋਣ ਤੋਂ ਬਾਅਦ 'ਚ ਅਸੀਂ ਚਲੇ ਗਏ ਸੀਗੇ ਜੀ ਕਾਲਵੀਰ ਉਹਨਾਂ ਨੂੰ ਕੱਪੜੇ ਲੈਣ ਤੇ ਕੱਪੜੇ ਕੁੱਪੜੇ ਲਏ। ਉਸ ਤੋਂ ਬਾਅਦ 'ਚ ਕਾਲਵੀਰ ਨੂੰ ਹੋਣ ਵਾਲੀ ਸੀਗੀ ਛੁੱਟੀ, ਕਿਉਂਕਿ 3 ਵੱਜ ਗਏ ਸੀਗੇ। ਤੇ ਫਿਰ ਅਸੀਂ ਚਲੇ ਗਏ ਸੀਗੇ ਜੀ ਕਾਲਵੀਰ ਨੂੰ ਸਕੂਲ 'ਚੋਂ ਲੈਣ। ਤੇ ਕਾਲਵੀਰ ਦਾ ਪਾਪਾ ਗਿਆ ਹੋਇਆ ਜੀ ਅੰਦਰ ਉਹਨੂੰ ਲੈਣ ਵਾਸਤੇ। ਤੇ ਅਸੀਂ ਕੱਪੜੇ ਕੁੱਪੜੇ ਲੈ ਆਂਦੇ। ਤੇ ਕੱਪੜੇ ਕੁੱਪੜੇ ਲਿਆਉਣ ਤੋਂ ਬਾਅਦ 'ਚ, ਕਿਉਂਕਿ ਉੱਥੇ ਕੁਛ ਵੀ ਸ਼ੂਟ ਨਹੀਂ ਕਰ ਹੋਇਆ ਹੈਗਾ, ਕਿਉਂਕਿ ਥੋੜ੍ਹਾ ਜਿਹਾ ਇੱਕ ਔਖਾ ਜਿਹਾ ਲੱਗਦਾ ਵਾ ਹਜੇ ਪਹਿਲਾਂ ਪਹਿਲਾਂ। ਬਾਕੀ ਜਿਵੇਂ ਜਿਵੇਂ ਆਦਤ ਬਣੂਗੀ, ਉਵੇਂ ਉਵੇਂ ਆਪਾਂ ਸ਼ੂਟ ਕਰਿਆ ਕਰਾਂਗੇ। ਤੇ ਇੱਧਰ ਕਾਲਵੀਰ ਵੀ ਆ ਗਿਆ ਸਕੂਲੋਂ। ਤੇ ਹਾਂਜੀ ਗਾਈਜ਼, ਸਾਰਾ ਕੰਮ ਕੁਮ ਕਰਕੇ ਨਿਬੇੜ ਕੇ ਅਸੀਂ ਆ ਗਏ ਜੀ ਘਰੇ। ਹਾਂਜੀ ਮੰਮਾ, ਤੂੰ ਮੈਨੂੰ ਕੁਝ ਬੋਲਣ ਨਾ ਦਿਆ ਕਰ, ਚੰਗਾ। ਤੇ ਹੁਣ ਅਸੀਂ ਚੱਲੇ ਆਂ ਜੀ ਪੱਠੇ ਵੱਢਣ। ਉਹ ਦੇ ਕਾਲਵੀਰ ਦਾ ਪਾਪਾ ਪੱਠੇ ਵੱਢਦਾ, ਉਹ ਦੇ ਨਾ ਅਰਪਨ ਦਾ ਪਾਪਾ ਪੱਠੇ ਵੱਢਦਾ। ਹੁਣ ਅਸੀਂ ਪੱਠੇ ਚੁਕਾ ਦਈਏ, ਧਾਰਾਂ ਧੂਰਾਂ ਕੱਢ ਲਈਏ ਤੇ ਫਿਰ ਉਸ ਤੋਂ ਬਾਅਦ 'ਚ ਦੇਖਦੇ ਹਾਂ ਜੀ ਹੋਰ ਕੀ ਕੰਮ ਕਰਨਾ, ਕਿਉਂਕਿ ਅੱਜ ਥੋੜ੍ਹੇ ਜਿਹੇ ਲੇਟ ਹੋ ਗਏ। ਹੁਣ ਤਾਂ ਵੈਸੇ 4:15 ਹੀ ਹੋਇਆ ਹਾਲੇ। ਹਾਂਜੀ, ਹਾਂਜੀ, ਇਹ ਮੇਰੇ ਮੂੰਹ ਵੱਲ ਝਾਕਦੀ, ਕੀ ਕਰਨਾ ਹੈ? ਹੈਂ? ਹੁਣ ਇੱਧਰ ਛੱਡ ਕੇ ਜਾਵਾਂ ਇਹਨੂੰ? ਤੇ ਮੈਂ ਮੱਝਾਂ ਨੂੰ ਪਾਣੀ ਪੂਣੀ ਪਿਲਾਉਣਾ ਹੈ। ਮੈਂ ਕਿਹਾ ਚੱਲ ਤੂੰ ਤੇ ਪਾਪਾ ਕੋਲ ਖੇਡ ਲਾ। ਹਾਂਜੀ ਗਾਇਜ਼, ਮੈਂ ਲੱਗੀ ਹਾਂ ਇੱਧਰ ਲਸਣ ਪਿਆਜ਼ ਛਿੱਲਣ। ਤੇ ਦਾਲ ਮੈਂ ਧਰ ਆਂਦੀ ਜੀ, ਦਾਲ ਧਰ ਕੇ ਆਂਦੀ ਮੂੰਗੀ ਮਸਰੀ ਦੀ। ਤੇ ਬਾਕੀ ਜੀ ਮੱਝਾਂ ਨੂੰ ਪਾਣੀ ਪਿਲਾਉਣਾ, ਕਿਉਂਕਿ ਅੱਜ ਕਾਫੀ ਜ਼ਿਆਦਾ ਲੇਟ ਹੋ ਗਏ ਕੰਮ ਕਾਰ ਕਰਨ ਨੂੰ, ਕਿਉਂਕਿ ਮਾਛੀਵਾੜੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ।
ਤੇ ਹੁਣ ਮੈਂ ਲਸਣ ਪਿਆਜ਼ ਚੀਰਤਾ, ਤੁਸੀਂ ਦੇਖ ਸਕਦੇ ਹੋ ਇੱਧਰ। ਅੱਜ ਵਲੌਗ ਕੋਈ ਇੰਨਾ ਜ਼ਿਆਦਾ ਸ਼ੂਟ ਵੀ ਨਹੀਂ ਕਰ ਹੋਇਆ ਹੈਗਾ, ਤਾਂ ਹੀ ਇੱਦਾਂ ਹੋਇਆ ਪਿਆ ਕਿ ਫਟਾਫਟ। ਹਾਂਜੀ, ਹੁਣ ਮੈਂ ਛਿੱਲਦਾ ਚੀਰਦਾ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਲਸਣ ਪਿਆਜ਼ ਚੀਰਤਾ ਤੇ ਦਾਲ ਆਪਣੀ ਇੱਧਰ ਬਣ ਗਈ ਤੇ ਮੈਂ ਹੁਣ ਇਹਨੂੰ ਦੇਖ ਲਾਂ ਬਾਅਦ 'ਚ ਜੀ। ਫਟਾਫਟ ਧਾਰਾਂ ਕੱਢ ਦਈਏ। ਉਹ ਭਾਈ ਖਾਈ ਜਾ। ਦਾਲ ਆਪਣੀ ਬਣ ਗਈ ਤੇ ਹੁਣ ਮੈਂ ਫਟਾਫਟ ਤੜਕਾ ਲਾ ਦਾਂ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਵਿੱਚ ਮਿਲਦੇ ਆ। Okay, bye. ਆ ਦੇਖ ਇੱਧਰ ਕੌਣ ਬੈਠਾ। ਆ ਕੀ ਹੁੰਦਾ? ਆ ਕੀ ਹੁੰਦਾ? ਹਾਏ, ਆ ਦਾਣਾ ਖਾਣਾ ਹੈ ਅਰਪਨ? ਇਹ ਕੀ ਹੁੰਦਾ? ਇਹ ਥੈਲੇ ਦੇ ਵਿੱਚ ਹੀ ਵੜ ਜਾਂਦੀ ਆ ਵਿੱਚ। ਇਹ ਕੁੜੀ, ਕਰ ਜਾ, ਉਰੇ ਆ, ਇੱਥੇ ਲੱਗ।